ਸੋ ਬਾਈ ਦੇਖਿਓ ਦੇਖਿਓ ਦੇਖਿਓ, ਬਚ ਕੇ ਬਚ ਕੇ ਬਚ ਕੇ ਬਾਈ।
ਸੜਕ ਲਾਗੇ ਲੈ ਚਲੋ, ਉੱਥੇ ਸੜਕ।
ਸੋ ਕਿਸ਼ਤੀ ਦੇ ਵਿੱਚ ਪਾਣੀ ਪੈ ਗਿਆ ਪੂਰੀ ਤਰ੍ਹਾਂ ਦੇ ਨਾਲ। ਸੋ ਟੇਢੀ ਹੋ ਗਈ ਆ ਬਾਈ, ਬਚ ਕੇ ਯਾਰ, ਤੁਸੀਂ ਆਪਣੇ ਆਪ ਨੂੰ ਬਚਾਓ ਪਹਿਲਾਂ ਭਾਜੀ। ਕਿ ਹੋਰ ਡੂੰਘੇ ਪਾਣੀ ਚੱਲੇ ਸੀ, ਪਰ ਉਸ ਤੋਂ ਪਹਿਲਾਂ ਹੀ ਇਹਦਾ ਆ ਬੰਦ ਕਰ ਲਓ ਇੰਜਣ।
ਇੰਜਣ ਬਾਬਾ ਆ ਮੜਾ ਚਾਬੀ ਘੁਮਾ ਦੇ।
ਕਿੱਥੋਂ?
ਨਹੀਂ, ਚਾਬੀ ਆ, ਚਾਬੀ ਮਾੜੇ ਦੂਜੇ ਪਾਸੇ ਨੂੰ।
ਇੱਧਰ ਨੂੰ ਇਹਨੂੰ।
ਹਾਂ, ਨਾ ਪਾ ਦੇ।
ਸੋ ਪੂਰੀ ਤਰ੍ਹਾਂ ਨਾਲ ਪਾਣੀ ਨਾਲ ਭਰੀ ਕਿਸ਼ਤੀ ਦੇਖ ਸਕਦੇ ਹੋ ਤੁਸੀਂ। ਸੋ ਦੂਜੀ ਕਿਸ਼ਤੀ 'ਚ ਸ਼ਿਫਟ ਹੋਏ ਆ, ਰਾਸ਼ਨ ਵੰਡ ਰਹੇ ਸੀਗੇ।
ਦਿੱਤੀ ਗੁਰਾਂ ਦੀ ਸਿੱਖਿਆ ਨੂੰ ਇਹ ਤੋੜ ਨਿਭਾਉਂਦੇ ਨੇ, ਡੂੰਘੇ ਪਾਣੀ ਵਿੱਚ ਵੀ ਆ ਕੇ ਲੰਗਰ ਲਾਉਂਦੇ ਨੇ, ਹੜ੍ਹਾਂ ਦੇ ਵਿੱਚ ਆ ਕੇ ਇਹ ਤਾਂ ਲੰਗਰ ਲਾਉਂਦੇ ਨੇ। ਜਿੱਥੇ ਕੋਈ ਨਹੀਂ ਖੜਦਾ ਉੱਥੇ ਸਿੰਘ ਹੀ ਖੜਦੇ ਨੇ। ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ।
ਧਿਆਨ ਨਾਲ ਬਾਈ। ਹਾਂ ਜਾਣਾ ਭਾਈ, ਲੱਗੇ ਪੈਰ ਮੇਰੇ ਸੱਜੋ ਨਿਸ਼ਾਨ ਸਿਆ।
ਚਲੋ। ਲੱਗ ਲੱਗੇ।
ਇੱਕ ਹੋਰ ਆ ਗਈ ਆਪਣੀ।
ਸੋ ਕਿਸ਼ਤੀ ਬਚਾਓ ਹੋ ਗਿਆ। ਪ੍ਰੋਬਲਮ ਕੀ ਹੋਈ ਆ ਭਾਜੀ?
ਪ੍ਰੋਬਲਮ ਭਾਜੀ ਇਹਦੀ ਨਾ ਦੋ ਲੇਅਰਾਂ ਆ ਇਹਦੀਆਂ ਬੋਟ ਦੀਆਂ, ਉਹਦੇ ਵਿੱਚ ਇੱਕ ਦਿਨ ਕੰਧ 'ਚ ਵੱਜ ਕੇ ਮੂਹਰੇ ਨੁਕਸਾਨ ਹੋ ਗਿਆ ਨਾ, ਛੇਕ ਹੋ ਗਿਆ। ਇਹਦੀ ਇੱਕ ਥੱਲੜੀ ਲੇਅਰ 'ਚ ਪਾਣੀ ਵੜ ਗਿਆ, ਤਾਂ ਭਾਰੀ ਹੋ ਕੇ ਡੁੱਬੀ ਆ।
ਸੋ ਬਾਈ ਦੇਖਿਓ ਦੇਖਿਓ ਦੇਖਿਓ, ਬਚ ਕੇ ਬਚ ਕੇ ਬਚ ਕੇ ਬਾਈ।
ਸੜਕ ਲਾਗੇ ਲੈ ਚਲੋ, ਉੱਥੇ ਸੜਕ।
ਸੋ ਕਿਸ਼ਤੀ ਦੇ ਵਿੱਚ ਪਾਣੀ ਪੈ ਗਿਆ ਪੂਰੀ ਤਰ੍ਹਾਂ ਦੇ ਨਾਲ। ਸੋ ਟੇਢੀ ਹੋ ਗਈ ਆ ਬਾਈ, ਬਚ ਕੇ ਯਾਰ, ਤੁਸੀਂ ਆਪਣੇ ਆਪ ਨੂੰ ਬਚਾਓ ਪਹਿਲਾਂ ਭਾਜੀ।
ਉਹ ਕੋਈ ਨੀ, ਲਾਗੇ ਸੜਕ ਪਰਾਂ ਨੂੰ ਚਲੋ, ਇਹਨੂੰ ਪਰਾਂ ਨੂੰ ਬਸ।
ਮਨਜੋਤ ਬਾਈ।
ਕੋਈ ਨੀ, ਕੋਈ ਨੀ ਯਾਰ, ਕੋਈ ਨਾ ਚੱਕੂ ਲਾਓ ਨਾ ਇਧਰੋਂ ਪਰਾਂ ਨੂੰ।
ਸੋ ਅੱਗੇ ਹੋਰ ਡੂੰਘੇ ਪਾਣੀ ਚੱਲੇ ਸੀ, ਪਰ ਉਸ ਤੋਂ ਪਹਿਲਾਂ ਹੀ
ਭਾਵੇਂ ਇੱਥੇ ਸੜਕ ਲੈ ਚਲੋ, ਸੜਕ ਤੇ
ਦੂਜੀ ਕਿਸ਼ਤੀ ਇਹ ਨਾਲ ਸੀਗੀ।
ਚੱਲੇ ਚੱਲੇ ਚੱਲੇ, ਮਾੜਾ ਪੈਰ ਵੀ ਨਹੀਂ ਨਾ ਲੱਗਦੇ ਥੱਲੇ।
ਸੋ ਟੇਢੀ ਹੋ ਗਈ ਪੂਰੀ ਤਰ੍ਹਾਂ, ਫੜ ਕੇ
ਉਹ ਲੱਗ ਜਾਣਾ, ਲੱਗ ਜਾਣਾ। ਉਹ ਵੀ ਸੜਕ ਆ ਗਈ, ਬਸ ਆ ਗਈ, ਆ ਗਈ ਲਾਗੇ।
ਸੜਕ ਲਾਗੇ ਆਵੇ ਲੈ ਜਾ ਗੁੱਟ ਤੇ।
ਬਾਈ। ਅੱਗੇ ਇਹਦਾ ਆ ਬੰਦ ਕਰ ਲਓ ਇੰਜਣ।
ਇੰਜਣ ਬਾਬਾ ਆ ਮੜਾ ਚਾਬੀ ਘੁਮਾ ਦੇ।
ਕਿੱਥੋਂ?
ਨਹੀਂ, ਚਾਬੀ ਆ, ਚਾਬੀ ਮਾੜੇ ਦੂਜੇ ਪਾਸੇ ਨੂੰ।
ਇੱਧਰ ਨੂੰ ਇਹਨੂੰ।
ਹਾਂ, ਨਾ ਪਾ ਦੇ।
ਬਾਈ ਚਾਬੀ ਕਿਹੜੀ ਆ ਨੀਚੇ?
ਵਾਹ, ਹੋ ਗਈ, ਹੋ ਗਈ। ਨਹੀਂ ਆ ਉਹ ਦੂਜੇ ਪਾਸੇ ਨੂੰ ਘੁਮਾ, ਨੱਪ ਦੇ, ਲਾਲ ਬਟਨ ਨੱਪ ਦੇ ਨਾਲ।
ਹੋਈ ਨਹੀਂ।
ਆ ਗਈ, ਆ ਗਈ, ਆ ਗਈ।
ਆਵੇ ਮਾਈ ਵਿਚਾਰ ਨੂੰ ਆ ਕੋਠਾ ਪਾ ਕੇ ਦਿੱਤਾ ਸਕੂਲ ਦੇ ਨਾਲ।
ਸੋ ਬਾਈ ਇਹਨੂੰ ਇੱਧਰ ਨੂੰ ਦੱਬੀਏ
ਇੱਧਰ ਦੱਬੋ ਯਾਰ, ਇੱਧਰੋਂ ਬੜਾ
ਤੇ ਸੋ ਪੂਰੀ ਤਰ੍ਹਾਂ ਨਾਲ ਪਾਣੀ ਨਾਲ ਭਰੀ ਕਿਸ਼ਤੀ ਦੇਖ ਸਕਦੇ ਹੋ ਤੁਸੀਂ। ਸੋ ਦੂਜੀ ਕਿਸ਼ਤੀ 'ਚ ਸ਼ਿਫਟ ਹੋਏ ਆ, ਰਾਸ਼ਨ ਵੰਡ ਰਹੇ ਸੀਗੇ।
ਉਹ ਡਰਨ ਦੀ ਨਹੀਂ ਗੱਲ, ਪਰ ਓਹੋ ਯਾਰ ਅਖੀਰੀ ਮਰਨਾ ਏ।
ਆਹ ਕੁਛ ਨਹੀਂ ਹੁੰਦਾ ਬਾਬਾ, ਕੋਈ ਨਹੀਂ।
ਪਰ ਜਿੰਨਾ ਉਹ ਮੇਰੀ ਗੱਲ ਸੁਣੋ, ਮੈਂ ਮਰਨ ਤੋਂ ਮੇਰੇ ਸ਼ਿੰਗਾਰੂ ਨਹੀਂ ਰੋਂਦੇ ਮਾਂ ਹੀ ਹੋਏ ਜਿਹੜੇ ਮਗਰ
ਖਾਲਸੇ ਦੇ ਜਦੋਂ ਭੀੜਾਂ ਆਉਂਦੀਆਂ ਇਦਾਂ ਹੀ ਆਉਂਦੀਆਂ ਹੁੰਦੀਆਂ, ਕੁਛ ਨਹੀਂ ਹੁੰਦਾ।
ਬਾਬਾ ਜੀ ਮਾੜਾ ਦੇਖ ਕੇ ਰਿਕਾਰਡਿੰਗ ਚੱਲਦੀ ਹੈ।
ਆਉਂਦੀਆਂ ਰਹਿੰਦੀਆਂ, ਕੀ ਕਰਨਾ, ਔਕੜਾ ਹੀ ਆ।
ਧਿਆਨ ਨਾਲ ਬਾਈ। ਹਾਂ,
ਨਹੀਂ ਜਾਣਾ।
ਚਲੋ
ਭਾਈ ਲੱਗੇ ਪੈਰ ਮੇਰੇ ਸੱਜੋ ਨਿਸ਼ਾਨ ਸਿਆ
ਇੱਕ ਹੋਰ ਆ ਗਈ ਆਪਣੀ।
ਸੋ ਕਿਸ਼ਤੀ
ਇੱਥੇ ਸੜਕ ਤੇ ਇਤਨਾ ਕਰਕੇ ਨਾ
ਬਚਾਅ ਹੋ ਗਿਆ।
ਹੈ ਬਸ ਹੁਣ ਇੱਧਰ ਰੁਕ ਜਾਓ ਇੱਕ ਮਿੰਟ, ਇੱਥੇ ਰੋਕ ਲਓ। ਹਾਂ ਫੜ ਲਓ ਬਸ, ਫੜ ਲਓ ਇੱਕ ਮਿੰਟ, ਸਾਨੂੰ ਖਾਲੀ ਕਰ
ਪਾਣੀ ਕੱਢੋ ਬਸ ਇੱਥੋਂ।
ਬਾ ਪਾਣੀ ਪਾਣੀ ਕੱਢ ਦੋ।
ਲੈਂਦਾ, ਸਾਨੂੰ ਪਾਣੀ ਕੱਢ ਲੈਂਦਾ ਸਾਰਾ।
ਹਾਂ
ਹੈਲੋ, ਪਾਣੀ ਉਧਰ ਪਾਣੀ ਕੱਢਣਾ। ਹੈਲੋ,
ਸੋ ਜ਼ਿਆਦਾ ਬੰਦੇ ਵੀ ਨਹੀਂ ਸੀਗੇ, 3-4 ਜਣੇ ਸੀਗੇ ਉਹ ਤੋਂ।
ਨਹੀਂ ਮਹਾਰਾਜ,
ਅੱਗੇ ਦਾ ਯਾਰ ਇਦਾਂ ਕਿੰਨੇ ਕਿੰਨੇ ਬੰਦੇ ਕਰਕੇ ਰੱਖਦੇ ਆ ਆਪਾਂ।
ਉਦਣ ਆਪਾਂ 25 30 ਬੰਦੇ ਬਿਠਾ ਲਏ ਜਦੋਂ ਉਧਰ ਗਏ।
ਹਾਂ, 20-25 ਸੀ ਇਹਦੇ ਵਿੱਚ।
ਤੇ ਲਫਾਫੇ ਕਿੰਨੇ ਸੀ?
ਕੁਦਰਤੀ ਅੱਜ ਪਤਾ ਨਹੀਂ ਕੀ ਸਿਸਟਮ ਹੋਇਆ, ਸਾਨੂੰ ਤਾਂ ਸਮਝ ਨਹੀਂ ਆਈ।
ਐਂ ਸਿੱਧੇ ਲਈ ਜਾ ਬਸ, ਉਹ ਖੰਭਾ ਦਾ ਟਰਾਂਸਫਾਰਮਰ ਆ ਨਾ ਉੱਤ ਬਾਹਰ ਦਾ ਖੰਭਾ ਨੂੰ ਸਿੱਧੇ ਲਈ ਜਾ, ਉੱਥੇ ਸੜਕ ਆ ਗਾੜੀ ਨੀਵਾਂ ਆ ਜਾ।
ਸੋ ਇੰਨਾ ਸ਼ੁਕਰ ਬਾਈ ਇੱਥੇ ਹੀ ਇਹ ਹੋ ਗਿਆ, ਜੇ ਡੂੰਘੇ ਪਾਣੀ 'ਚ ਕਿਤੇ ਜ਼ਿਆਦਾ ਹੋ ਜਾਂਦਾ ਫਿਰ
ਉਹ ਭਾਜੀ ਹੁੰਦਾ ਚਲੋ ਹੋ ਜਾਏ, ਪਰ ਮਾੜੀ ਆ, ਪਰ ਆਪਾਂ ਜੈਕਟਾਂ ਪਾਈਆਂ ਆ, ਐਕਸਪੀਰੀਅੰਸ ਹੈਗਾ ਆ ਵੀ ਕੋਈ ਏਡੀ ਗੱਲ ਕੋਈ ਗੱਲ ਨਹੀਂ, ਤੁਹਾਨੂੰ ਨਹੀਂ ਜਾਣ ਦੇਣਾ ਕਿਤੇ ਵੀ, ਤੁਸੀਂ ਬੇਫਿਕਰ ਰਹੋ।
ਸਾਨੂੰ ਨਹੀਂ ਨਾ ਹੈਗਾ ਭਾਜੀ। ਅੱਛਾ।
ਕੈਮਰੇ ਕੋਲ ਜਾਓਗੇ ਜਾਨ ਨਹੀਂ ਜਾਣ ਦਿੰਦੇ, ਟੈਨਸ਼ਨ ਨਾ ਲਓ। ਇੰਨਾ ਕੁ ਭਾਜੀ ਹੁੰਦੀਆਂ ਹੀ ਆ, ਇਹ ਹੋ ਜਾਂਦੀਆਂ ਕਈ ਵਾਰੀ, ਤਾਂ ਕੋਈ ਏਡੀ ਗੱਲ ਨਹੀਂ ਹੈਗੀ, ਨਵੀਂ ਗੱਲ ਨਹੀਂ ਹੈਗੀ, ਇਹ ਹੋ ਜਾਂਦੀਆਂ ਜਦੋਂ ਇਦਾਂ ਕਾਰਜ ਕਰਦਿਆਂ ਨੂੰ ਪ੍ਰੋਬਲਮ ਆਉਂਦੀ ਆਉਂਦੀ ਆ।
ਉਹਨੂੰ ਉਹ ਕੱਲੀ ਚੱਲਦੀ ਤੇ ਉਹਨੂੰ ਦੋਰਾ ਗੇੜਾ ਲਾ ਜਾਣਾ
ਹੈਂ ਇਹ ਨਾ ਚੱਲ ਜਾਂਦੀ ਆ ਉੱਪਰਲੇ ਧੋਨੇ ਚ ਬਾਅਦ ਹੀ, ਹੁਣ ਨਹੀਂ ਚੱਲੀ, ਹੁਣ ਵੱਖਰੀ ਗੱਲ ਆ। ਥੱਲੇ ਨੂੰ ਵਧੀਆ ਚੱਲੀਆਂ, ਥੱਲੇ ਨੂੰ
ਉਧਰ ਵਧੀਆ ਚੱਲੀਆਂ ਡਾ, ਪਰ ਇਹ ਅੜ ਜਾਂਦਾ ਤੇ ਮੈਨੂੰ ਪਤਾ ਜਿੱਧਰ ਨੀਵਾਂ ਥਾਂ ਮੈਂ ਉਧਰ ਉਧਰ ਖੜਦਾ।
ਇੱਧਰ।
ਇੱਧਰ ਮੈਨੂੰ ਪਤਾ ਵੀ ਇੱਥੋਂ ਗਾ ਨੀਵਾਂ ਹੀ ਆ। ਗੁਰੂ ਇੱਥੇ ਆਪਣੇ ਗੁਰੂ ਘਰ ਦਾ ਝੋਨਾ ਪਰਲੇ ਬੰਨੇ।
ਸੋ ਇਸ ਕਿਸ਼ਤੀ ਦੇ ਵਿੱਚ ਪਾਣੀ ਪੈਂਦਾ ਇੱਕਦਮ ਤੇ ਉਹਦੇ ਨਾਲ ਹੀ ਪਰਮਾਤਮਾ ਦਾ ਸ਼ੁਕਰ ਦੂਜੀ ਕਿਸ਼ਤੀ ਨਾਲ ਹੀ ਸੀਗੀ, ਤਾਂ ਇੱਧਰ ਟੱਪ ਕੇ ਆ ਕੇ ਬਚਾਅ ਹੋ ਗਿਆ ਬਾਈ ਜੀ।
ਬਿਲਕੁਲ ਜੀ ਬਿਲਕੁਲ। ਜਿਸ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਈ।
ਸੋ ਬਿਲਕੁਲ ਜੀ, ਪਰਮਾਤਮਾ ਦੀ ਮਿਹਰ ਦੇ ਨਾਲ ਚਲੋ ਬਚਾਅ ਹੋਇਆ, ਪਰ ਕਿਸ਼ਤੀ ਦਾ ਨੁਕਸਾਨ ਹੋ ਜਾਣਾ ਸੀਗਾ ਤੇ ਪਰਮਾਤਮਾ ਚਲੋ ਸਾਡੀ ਜਾਨਾਂ ਤਾਂ ਚਲੋ ਬਚ ਗਈਆਂ, ਕਿਉਂਕਿ ਪਾਣੀ ਇੰਨਾ ਨਹੀਂ ਸੀਗਾ, ਪਰ ਕਿਸ਼ਤੀ ਦਾ ਬਹੁਤ ਨੁਕਸਾਨ ਹੋ ਜਾਣਾ ਸੀ।
ਭਰਾਵਾ ਬਾਅਦ ਚ ਕਰਦੇ ਆ, ਇੱਧਰ ਚੱਲੀ ਸੀ
ਉਹ ਪਰਮਾਤਮਾ ਦੀ ਮਿਹਰ ਦੇ ਨਾਲ ਬਚਾਅ ਹੋ ਗਿਆ।
ਇੱਥੇ ਕੋਈ ਨਹੀਂ, ਇੱਥੇ ਰਹਿਣ ਤੋਂ ਨਿਸ਼ਾਨ ਸਿਆ।
ਲੈ ਭਾਜੀ, ਮੈਨੂੰ ਦੇ ਮੇਰਾ।
ਆਹ ਲੈ ਫੜਾਇਓ ਇੱਕ ਮੇਰੇ ਕੋਲ।
ਇਹਦੇ ਕੋਲ ਹੈ ਜੀ ਫੋਨ।
ਆਹ ਸਟੇਸ਼ਨ ਇਹ ਨਾ ਟੁੱਟਦੇ, ਇਹਨੂੰ ਉਦਾਂ ਪਾਓ।
ਓਏ, ਉੱਥੇ ਕਿਸ਼ਤੀਆਂ।
ਪ੍ਰੋਬਲਮ ਕੀ ਹੋਈ ਹੈ ਭਾਜੀ?
ਪ੍ਰੋਬਲਮ ਭਾਜੀ ਇਹਦੀ ਨਾ ਦੋ ਲੇਅਰਾਂ ਆ ਇਹਦੀਆਂ ਬੋਟ ਦੀਆਂ, ਉਹਦੇ ਵਿੱਚ ਇੱਕ ਦਿਨ ਕੰਧ 'ਚ ਵੱਜ ਕੇ ਮੂਹਰੇ ਨੁਕਸਾਨ ਹੋ ਕੇ ਨਾ ਛੇਕ ਹੋ ਗਿਆ। ਇਹਦੀ ਇੱਕ ਥੱਲੜੀ ਲੇਅਰ 'ਚ ਪਾਣੀ ਵੜ ਗਿਆ, ਤਾਂ ਭਾਰੀ ਹੋ ਕੇ ਡੁੱਬੀ ਆ। ਉਦਾਂ ਡੁੱਬਣ ਦਾ ਕੋਈ ਮਤਲਬ ਬਣਦਾ ਹੀ ਨਹੀਂ ਭਾਜੀ, ਇਹ ਤਾਂ ਕਦੀ ਡੁੱਬ ਹੀ ਨਹੀਂ ਸਕਦੀ, ਕਿਉਂਕਿ ਬੰਦੇ ਆਪਾਂ ਤਾਂ 8 ਤਾਂ ਬੰਦੇ ਸੀ, ਬਾਕੀ ਰਾਸ਼ਨ ਸੀਗਾ, 8-9 ਬੰਦੇ ਸੀਗੇ।
ਹਾਂ, ਉਸ ਦਿਨ ਅਸੀਂ ਭਾਜੀ ਇਹਦੇ 'ਚ 20
12 12 15 15 ਬੰਦੇ ਰੈਸਕਿਊ ਕੀਤੇ ਇਹਦੇ ਵਿੱਚ।
18-20 ਬੰਦੇ ਸੀ।
ਹਾਂ, ਉਧਰ ਇਹ ਕੀ ਕਿਤੇ ਕੰਧ 'ਚ ਵੱਜ ਕੇ ਨਾ ਮੂਹਰੋਂ ਛੇਕ ਹੋ ਗਿਆ ਆ ਤੇ ਉਹਦੇ ਵਿੱਚ ਪਾਣੀ ਵੜ ਗਿਆ। ਦੋ ਲੇਅਰਾਂ ਆ ਇਦਾਂ, ਇੱਕ ਲੇਅਰ ਥੱਲੇ ਆ ਇਦਾਂ ਐਂ ਕਰਕੇ, ਉੱਪਰ ਲੇਅਰ ਇਹ ਆ, ਉਹਦੇ ਵਿੱਚੋਂ ਦੀ ਛੇਕ ਚੋਂ ਪਾਣੀ ਵੜ ਗਿਆ ਅੰਦਰ।
ਦੋ ਬੋਲ ਗਾ ਦੀਆਂ ਵੀਰਾਂ ਲਈ।
ਹਾਂਜੀ, ਸੋ ਬਿਲਕੁਲ ਬਾਈ।
ਦਿੱਤੀ ਗੁਰਾਂ ਦੀ ਸਿੱਖਿਆ ਨੂੰ ਇਹ ਤੋੜ ਨਿਭਾਉਂਦੇ ਨੇ, ਡੂੰਘੇ ਪਾਣੀ ਵਿੱਚ ਵੀ ਆ ਕੇ ਲੰਗਰ ਲਾਉਂਦੇ ਨੇ, ਹੜ੍ਹਾਂ ਦੇ ਵਿੱਚ ਆ ਕੇ ਇਹ ਤਾਂ ਲੰਗਰ ਲਾਉਂਦੇ ਨੇ। ਜਿੱਥੇ ਕੋਈ ਨਹੀਂ ਖੜਦਾ ਉੱਥੇ ਸਿੰਘ ਹੀ ਖੜਦੇ ਨੇ। ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ, ਸਰਦਾਰਾਂ ਵਾਲੀ ਗੱਲ ਸਦਾ ਸਰਦਾਰ ਹੀ ਕਰਦੇ ਨੇ।
ਬਿਲਕੁਲ ਜੀ, ਸੋ ਪਰਮਾਤਮਾ ਨੇ ਬਚਾ ਲਏ, ਪਰ ਸਿੰਘ ਡਟੇ ਹੋਏ ਆ, ਫੇਰ ਵੀ ਚੜ੍ਹਦੀ ਕਲਾ ਦੇ ਵਿੱਚ ਹੈ। ਬੇਸ਼ੱਕ ਬਚਾਅ ਰਿਹਾ, ਕਿਸ਼ਤੀ ਡੁੱਬਦੀ ਡੁੱਬਦੀ ਬਚੀ ਹੈ, ਪਰ ਵਾਹਿਗੁਰੂ ਦੀ ਮਿਹਰ ਹੈ, ਸਾਰੇ ਚੜ੍ਹਦੀ ਕਲਾ ਦੇ ਵਿੱਚ ਹੈ।